ਮਨੁੱਖ ਦਾ ਦੁਖੀ ਹੋਣਾ ਇੱਕ ਸੌਗਾਤ ਹੈ, ਇੱਕ ਪ੍ਰਮਾਤਮਾ ਦੀ ਬਹੁਤ ਵੱਡੀ ਦਾਤ ਹੈ। ਇਹ ਆਨੰਦ ਦੀ ਤਲਾਸ਼ ਕਰ ਸਕਦਾ ਹੈ। ਪਸ਼ੂ ਆਨੰਦ ਦੀ ਤਲਾਸ਼ ਨਹੀਂ ਕਰਦੇ, ਸੁੱਖ ਦੇ 'ਚ ਹੀ ਰਹਿ ਜਾਂਦੇ ਨੇ। ਸੁੱਖ ਆਨੰਦ ਨਹੀਂ ਹੈ, ਇਹ ਵੀ ਮੈਂ ਅਰਜ਼ ਕਰਦੇ ਹਾਂ। ਸੁੱਖ ਭੋਜਨ ਛਕ ਕੇ ਵੀ ਮਿਲ ਜਾਂਦਾ ਹੈ, ਸੁੱਖ ਪਰਿਵਾਰ ਦੇ 'ਚ ਵੀ ਮਿਲ ਜਾਂਦਾ ਹੈ, ਸੁੱਖ ਧਨ ਦੀ ਪ੍ਰਾਪਤੀ ਨਾਲ ਵੀ ਮਿਲ ਜਾਂਦਾ ਹੈ, ਸੁੱਖ ਵਤਨ ਦੀ ਚਾਹਤ ਨਾਲ ਵੀ ਜੋ ਹੈ ਪ੍ਰਾਪਤ ਹੋ ਜਾਂਦਾ ਹੈ, ਮਿੱਤਰ ਦੇ ਮਿਲਦਿਆਂ ਵੀ ਮਿਲ ਜਾਂਦਾ ਹੈ। ਆਨੰਦ ਤੇ ਪਰਮਾਤਮਾ ਤੋਂ ਮਿਲਦਾ ਹੈ। ਆਨੰਦ ਉਹ ਜੋ ਆ ਗਿਆ ਫਿਰ ਜਾਂਦਾ ਨਹੀਂ, ਸੁੱਖ ਉਹ ਜੋ ਆ ਗਿਆ ਚਲਾ ਵੀ ਜਾਏਗਾ, ਨਹੀਂ ਰਹੇਗਾ, ਚਲਾ ਜਾਏਗਾ। ਕਦੀ ਬਗੌਰ ਮੁਤਾਲਾ ਕਰਕੇ ਦੇਖਣਾ, ਜ਼ਿੰਦਗੀ ਵਿੱਚ ਤੁਹਾਨੂੰ ਵੀ ਕਈ ਸੁੱਖ ਮਿਲੇ ਹੋਣਗੇ, ਚਲੇ ਗਏ ਨੇ, ਨਹੀਂ ਰਹੇ ਹੁਣ। ਕਦੀ ਦੇਖਣਾ, ਖੋਜ ਕਰਨਾ ਇਸ ਢੰਗ ਨਾਲ। ਪੁੱਤਰ ਦੇ ਮਿਲਦਿਆਂ ਸੁੱਖ ਮਿਲਿਆ ਹੋਵੇਗਾ, ਹੁਣ ਨਹੀਂ ਹੈ। ਮਿੱਤਰ ਦੇ ਮਿਲਦਿਆਂ ਸੁੱਖ ਮਿਲਿਆ ਹੋਵੇਗਾ, ਹੁਣ ਨਹੀਂ ਹੈ। ਧਨ ਦੇ ਮਿਲਦਿਆਂ ਸੁੱਖ ਮਿਲਿਆ ਹੋਵੇਗਾ, ਹੁਣ ਨਹੀਂ ਹੈ। ਵਿਆਹ ਸ਼ਾਦੀ ਕਰਾ ਕੇ ਸੁੱਖ ਮਿਲਿਆ ਹੋਵੇਗਾ, ਹੁਣ ਨਹੀਂ। ਹੁਣ ਸਿਵਾਏ ਤੇ ਰੋਣਿਆਂ ਤੋਂ ਹੋਰ ਕੀ ਹੈ? ਸਾਰੇ ਸੁੱਖ ਦੁੱਖ ਦੇ ਚ ਬਦਲ ਜਾਂਦੇ ਨੇ। ਇਹੀ ਕਾਰਨ ਹੈ ਕਿ ਹਜ਼ਾਰਾਂ ਸਾਲ ਪਹਿਲੇ ਜਿੱਥੇ ਪਸ਼ੂ ਪੰਛੀ ਸਨ, ਅੱਜ ਵੀ ਉੱਥੇ ਹੀ ਨੇ। ਸਿਰਫ ਰਿਜ਼ਕ ਦੀ ਖੇਡ ਹੈ, ਬਾਕੀ ਕੁਝ ਵੀ ਨਹੀਂ। ਪਰਮਾਤਮਾ ਆਨੰਦ ਹੈ, ਕਰਮ ਤੇ ਧਰਮ ਦੇ ਚ ਨਹੀਂ। ਪਸ਼ੂ ਸੁੱਖ ਦੇ ਚ ਹੈ, ਕਰਮ ਤੇ ਧਰਮ ਦੇ ਚ ਨਹੀਂ। ਮਨੁੱਖ ਦੁਖੀ ਹੈ, ਰੋਗੀ ਵੀ ਹੈ, ਸੋਗੀ ਵੀ ਹੈ। ਇਸ ਵਾਸਤੇ ਮਨੁੱਖ ਨੂੰ ਆਖਿਆ ਜਾਂਦਾ ਹੈ, ਐਸੇ ਕਰਮ ਕਰ ਜੋ ਤੈਨੂੰ ਸੁੱਖ ਦੇਣ, ਉਸ ਧਰਮ ਦੀ ਪਾਲਣਾ ਕਰਕੇ ਤੂੰ ਆਨੰਦ ਸਰੂਪ ਹੋ ਜਾਏ, ਅਨੰਤ ਸਰੂਪ ਹੋ ਜਾਏ, ਪਰਮਾਤਮਾ ਤੱਕ ਪਹੁੰਚੇ। ਇਸ ਤਰ੍ਹਾਂ ਦਾ ਕੋਈ ਕਰਮ ਪਸ਼ੂ ਨਹੀਂ ਕਰ ਸਕਦਾ ਕਿ ਉਹ ਆਨੰਦ ਨੂੰ ਪ੍ਰਾਪਤ ਕਰ ਲਵੇ, ਸਮਾਧੀ ਲੀਨ ਹੋ ਜਾਏ, ਪਰਮਾਤਮਾ ਤੱਕ ਪਹੁੰਚ ਸਕੇ। ਔਰ ਕੋਈ ਧਰਮ ਵਿਕਸਿਤ ਨਹੀਂ ਹੋ ਸਕਿਆ ਪਸ਼ੂ ਪੰਛੀਆਂ ਦੀ ਦੁਨੀਆ 'ਚ। ਅਵਤਾਰ ਸਾਰੇ ਮਨੁੱਖਾਂ ਦੀ ਦੁਨੀਆ 'ਚ ਆਏ। ਇਹ ਗੱਲ ਵੱਖਰੀ ਹੈ, ਨਫਸੀਆਤ ਦੇ ਮਾਹਿਰੀਨ ਐਸਾ ਵੀ ਕਹਿੰਦੇ ਨੇ ਕਿ 5% ਪਸ਼ੂਆਂ ਦੇ ਵਿੱਚ ਵੀ ਪ੍ਰਤਿਭਾਸ਼ਾਲੀ ਆਉਂਦੇ ਨੇ, ਜ਼ਿਆਦਾ ਚੇਤਨ ਹੁੰਦੇ ਨੇ। ਕਹਿੰਦੇ ਨਾ, ਇੱਕ ਭੇਡ ਦੇ ਪਿੱਛੇ ਸਾਰੀਆਂ ਭੇਡਾਂ ਚੱਲਦੀਆਂ ਨੇ, ਔਰ ਇੱਕ ਭੇਡ ਤੇ ਕਿਸੇ ਦੇ ਪਿੱਛੇ ਨਹੀਂ ਨਾ ਚੱਲਦੀ, ਉਹ ਤੇ ਅੱਗੇ ਚੱਲਦੀ ਆ, ਉਹ ਆਪਣਾ ਰਸਤਾ ਆਪ ਚੁਣਦੀ ਹੈ। ਉਹ ਉਹਨਾਂ ਦੇ ਪ੍ਰਤਿਭਾਸ਼ਾਲੀ ਹੈ, ਜ਼ਿਆਦਾ ਚੇਤਨ ਹੈ, ਜ਼ਿਆਦਾ ਸਿਆਣੀ ਹੈ। ਇੱਕ 12 ਸਿੰਗਾ ਹਿਰਨ ਦੇ ਪਿੱਛੇ ਸਾਰੇ ਹਿਰਨ ਚੱਲਦੇ ਨੇ, ਪਰ ਸਾਰੇ ਹਿਰਨ ਇੱਕ ਦੇ ਪਿੱਛੇ ਚੱਲਦੇ ਨੇ, ਉਹ ਇੱਕ ਤੇ ਕਿਸੇ ਦੇ ਪਿੱਛੇ ਨਹੀਂ ਨਾ ਚੱਲਦਾ, ਉਹ ਆਪਣਾ ਰਸਤਾ ਆਪ ਬਣਾਉਂਦਾ ਹੈ। ਉਹ ਜ਼ਿਆਦਾ ਚੇਤਨ ਹੈ, ਜ਼ਿਆਦਾ ਸਿਆਣਾ ਹੈ। ਇੱਕ ਕੀੜੀ ਦੇ ਪਿੱਛੇ ਕਰੋੜਾਂ ਕੀੜੀਆਂ ਚੱਲ ਪੈਂਦੀਆਂ ਨੇ, ਉਹ ਇੱਕ ਜਿਹੜੀ ਕੀੜੀ ਹੈ ਕਿਸੇ ਦੇ ਪਿੱਛੇ ਨਹੀਂ ਚੱਲਦੀ, ਉਹ ਜ਼ਿਆਦਾ ਚੇਤਨ ਹੈ, ਜ਼ਿਆਦਾ ਸਿਆਣੀ ਹੈ। ਇੱਕ ਕੂੰਜ ਦੇ ਪਿੱਛੇ ਹਜ਼ਾਰਾਂ ਕੂੰਜਾਂ ਚੱਲ ਪੈਂਦੀਆਂ ਨੇ, ਔਰ ਉਹ ਜਿਹੜੀ ਇੱਕ ਕੂੰਜ ਹੈ ਕਿਸੇ ਦੇ ਪਿੱਛੇ ਨਹੀਂ ਚੱਲਦੀ, ਆਪਣਾ ਰਸਤਾ ਆਪ ਚੁਣਦੀ ਹੈ, ਜ਼ਿਆਦਾ ਚੇਤਨ ਹੈ। ਕਹਿੰਦੇ ਨੇ 5% ਪਸ਼ੂ ਪੰਛੀਆਂ ਦੇ ਵਿੱਚ ਵੀ ਚੇਤਨ ਹੈ।